ਪਾਇਲ ਦੇ ਵਾਰਡ ਨੰਬਰ ਸੱਤ ਦੇ ਲੋਕਾਂ ਵੱਲੋਂ ਪਾਇਲ ਨਗਰ ਕੌਂਸਲ ਵਿਖੇ ਧਰਨਾ ਦੇ ਕੇ ਈਓ ਦੇ ਦਫ਼ਤਰ ਦਾ ਘਿਰਾਓ ਕੀਤਾ ਗਿਆ ਹੈ। ਮਾਮਲਾ ਇੱਕ ਪਲਾਟ ਤੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਦਾ ਹੈ। ਉੱਥੇ ਹੀ ਮੌਕੇ ਤੇ ਆਮ ਆਦਮੀ ਪਾਰਟੀ ਦੇ ਬੁਲਾਰੇ ਰਮਨ ਚਾਂਦੀ ਨੇ ਲੋਕਾਂ ਨਾਲ ਗੱਲਬਾਤ ਕਰ ਜਲਦ ਮਾਮਲੇ ਨੂੰ ਸੁਲਝਾਉਣ ਦੀ ਗੱਲ ਆਖੀ ਹੈ। ਉੱਥੇ ਹੀ ਲੋਕਾਂ ਨੇ ਨਗਰ ਕੌਂਸਲ ਅਧਿਕਾਰੀ ਅਤੇ ਕਰਮਚਾਰੀਆਂ ਤੇ ਗੰਭੀਰ ਦੋਸ਼ ਵੀ ਲਗਾਏ ਨੇ। ਕੀ ਹੈ ਪੂਰਾ ਮਾਮਲਾ, ਆਪ ਹੀ ਦੇਖੋ। Bureau report, The Sahnewal Post.
ਚਾਂਦੀ ਜੀ, ਨਗਰ ਕੌਂਸਲ ਪਾਇਲ ਪਹੁੰਚੋ, ਕੀ ਮਾਮਲਾ?
ਮਾਮਲਾ ਸਰ, ਵਾਰਡ ਨੰਬਰ ਸੱਤ ਦੇ ਵਿੱਚ ਧਰਮਸ਼ਾਲਾ, ਧਰਮਸ਼ਾਲਾ ਦੇ ਬਿਲਕੁਲ ਆਪੋਜ਼ਿਟ ਇੱਕ ਡੇਢ ਵਿਸਵੇ ਦਾ ਪਲਾਟ ਪਿਆ ਖੁਸ਼ਕ, ਪਿਛਲੇ ਮੇਰੇ ਖਿਆਲ ਮੇਰੀ ਹੋਸ਼ ਤੋਂ ਵੀ ਪਹਿਲਾਂ ਦਾ ਪਿਆ, ਸੱਠ ਸੱਤਰ ਅੱਸੀ ਸਾਲ ਤੋਂ। ਉਸ ਖੁਸ਼ਕ ਪਲਾਟ ਦੇ ਨਾਲ ਦੋ ਵਿਅਕਤੀਆਂ ਦਾ ਇੱਕ ਟੱਚ ਕਰਦਾ ਡੇਢ ਵਿਸਵੇ 'ਚ ਮਕਾਨ ਹੈ, ਜਿਨ੍ਹਾਂ ਦਾ ਨਾਮ ਹੈ ਸ਼ੀਤਲ ਸਿੰਘ ਤੇ ਬੁੱਧ ਰਾਮ। ਉਹਨਾਂ ਨੇ ਅੱਜ ਤੋਂ ਪੰਜ ਚਾਰ ਸਾਲ ਪਹਿਲਾਂ ਕੋਰਟ ਦੇ ਵਿੱਚ ਅਪੀਲ ਪਾਈ, ਪਟੀਸ਼ਨ ਪਾਈ ਇੱਕ, ਕਿ ਉਹ ਜਿਹੜਾ ਖੁਸ਼ਕ ਪਲਾਟ ਹੈ ਸਾਡਾ, ਉਸ ਤੇ ਪੰਜਾਹ ਸਾਲ ਤੋਂ ਅਸੀਂ ਕਾਬਜ਼ਕਾਰ ਹਾਂ, ਅਸੀਂ ਉਹਦੇ ਮਾਲਕ ਹਾਂ, ਸਾਨੂੰ ਉੱਥੇ ਕੰਸਟਰਕਸ਼ਨ ਕੀਤੀ ਜਾਵੇ, ਨਗਰ ਕੌਂਸਲ ਕੋਈ ਜਾਂ ਪਾਇਲ ਦਾ ਕੋਈ ਹੋਰ ਵਸਿੰਦਾ ਇੰਟਰਫੇਅਰ ਨਾ ਕਰੇ। ਜਦੋਂ ਇਸ ਦਾ ਇਹਦੇ ਇਸ ਸੰਬੰਧ ਦੇ ਵਿੱਚ ਕੋਰਟ ਵੱਲੋਂ ਨਗਰ ਕੌਂਸਲ ਨੂੰ ਵੀ ਸਮਨਿੰਗ ਘੱਟੋ ਘੱਟ ਦਸ ਵਾਰ ਹੋਈ ਹੈ। ਇੱਕ ਵਿਅਕਤੀ ਜਿਹੜਾ ਹੁਣ ਕਲਰਕ ਗੁਰਮੇਲ ਸਿੰਘ ਰਿਟਾਇਰ ਹੋ ਚੁੱਕਿਆ ਹੈ, ਉਹ ਇੱਕ ਵਾਰ ਕੋਰਟ ਦੇ ਵਿੱਚ ਅਪੀਅਰ ਹੋ ਕੇ ਉਸ ਤੋਂ ਬਾਅਦ ਵੀ ਐਕਸ ਪਾਰਟੀ ਹੋ ਗਿਆ। ਕੋਰਟ ਜਦੋਂ ਕੋਰਟ ਦੇ ਵਿੱਚ ਨਗਰ ਕੌਂਸਲ ਅਪੀਅਰ ਹੀ ਨਹੀਂ ਹੋਏਗੀ, ਇਹ ਨਗਰ ਕੌਂਸਲ ਦੇ ਉਸ ਸਮੇਂ ਦੀ ਨਲਾਇਕੀ ਹੈ, ਉਸ ਸਮੇਂ ਦੇ ਅਧਿਕਾਰੀਆਂ ਦੀ, ਕਿ ਜੇਕਰ ਕੋਰਟ ਦੇ ਵਿੱਚ ਅਪੀਅਰ ਨਹੀਂ ਹੋਏਗੀ ਤਾਂ ਕੋਰਟ ਨੇ ਤਾਂ ਐਕਸ ਪਾਰਟੀ ਕਰਨਾ ਹੈ। ਅਸੀਂ ਜੁਡੀਸ਼ੀਅਲ ਦੇ ਸਿਸਟਮ ਨੂੰ ਗਲਤ ਨਹੀਂ ਕਹਿੰਦੇ। ਜਿਸ ਤਰ੍ਹਾਂ ਉਹਨੇ ਡਾਕੂਮੈਂਟ ਲਾਏ ਨੇ, ਕੋਰਟ ਨੇ ਆਰਡਰ ਕੀਤਾ ਆਰਡਰ ਕੀਤਾ ਜਿਸ ਤਰ੍ਹਾਂ ਇਸ ਫਾਈਲ ਦੇ ਵਿੱਚ ਨਕਸ਼ਾ ਲਾਇਆ ਗਿਆ ਸ਼ੀਤਲ ਸਿੰਘ ਤੇ ਬੁੱਧ ਰਾਮ ਵੱਲੋਂ, ਉਹ ਨਕਸ਼ਾ ਤਾਂ ਉਹਨਾਂ ਨੇ ਲਾਤਾ ਕਿ ਆਪਣੇ ਰਿਹਾਇਸ਼ੀ ਮਕਾਨ ਦਾ, ਉਹਦਾ ਬਿੱਲ ਨਾਲ ਲਾਤਾ, ਦਰਸਾਤਾ ਕੋਰਟ ਨੂੰ, ਕੋਰਟ ਨੂੰ ਵੀ ਉਸ ਬੰਦੇ ਨੇ ਗੁੰਮਰਾਹ ਕੀਤਾ ਉਸ ਖੁਸ਼ਕ ਪਲਾਟ ਨੂੰ ਦੱਬਣ ਲਈ ਮਨਸ਼ਾ ਨਾਲ। ਸੋ ਕੋਰਟ ਨੂੰ ਗੁੰਮਰਾਹ ਕਰਕੇ ਉਹਨੇ ਅੱਜ ਉਹ ਇਹ ਕਹਿੰਦਾ ਕਿ ਖੁਸ਼ਕ ਪਲਾਟ ਦਾ ਆਰਡਰ ਹੈ, ਜਦੋਂ ਕਿ ਅਜਿਹੀ ਨਹੀਂ ਹੈਗੀ। ਵਾਰਡ ਨੰਬਰ ਸੱਤ ਦਾ ਸਾਰਾ ਹੀ ਵਿਹੜਾ ਜਿਹੜਾ, ਸਾਰੇ ਪਰਿਵਾਰ ਇੱਥੇ ਖੜੇ ਨੇ। ਸਿਰਫ ਸ਼ਹਿਰੀ ਹੋਣ ਦੇ ਨਾਤੇ ਈਓ ਸਾਹਿਬ ਦਾ ਘਿਰਾਓ ਇਸ ਕਰਕੇ ਕੀਤਾ, ਬੇਨਤੀ ਵੀ ਕਰਨ ਆਏ ਆ ਕਿ ਅਣਸੁਖਾਵੀਂ ਘਟਨਾ ਹੋਣ ਤੋਂ ਰੋਕਣ ਲਈ ਇਸ ਚੀਜ਼ ਨੂੰ, ਕਬਜ਼ੇ ਨੂੰ ਰੋਕਿਆ ਜਾਵੇ, ਉੱਥੇ ਕੰਸਟਰਕਸ਼ਨ ਹੋਣ ਤੋਂ ਰੋਕੀ ਜਾਵੇ। ਮਸਲਾ ਇੰਨਾ ਕਿ ਸਰਕਾਰ ਦੀ ਜਿਹੜੀ ਮਨਸ਼ਾ ਹੈ, ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ ਇਹ ਵੀ ਮੈਂ ਬੇਨਤੀ ਕੀਤੀ ਹੈ ਕਿ ਅੱਜ ਸਰਕਾਰ ਦੀ ਮਨਸ਼ਾ ਜਿਹੜੀ ਸਾਫ਼ ਹੈ, ਕਿਉਂਕਿ ਤਾਜ਼ਾ ਤਾਜ਼ਾ ਹੀ ਘਟਨਾ ਕਹਿ ਲਓ ਇਹਨੂੰ, ਸਰਕਾਰ ਦੀ ਮਨਸ਼ਾ ਕਹਿ ਲਓ ਕਿ ਹਲਕਾ ਪਾਇਲ ਦੇ ਵਿੱਚ ਸਰਕਾਰ ਨੇ ਆਪਣੇ ਹੀ ਇੱਕ ਚੇਅਰਮੈਨ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਹੈ। ਜੇਕਰ ਉਹਨੇ ਕੋਈ ਕੁਰੀਤੀ ਕੀਤੀ, ਜੇਕਰ ਉਹਨੇ ਕੋਈ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਜੇ ਅਸੀਂ ਵੀ ਕੋਈ ਗਲਤ ਕੰਮ ਕਰਾਂਗੇ ਤਾਂ ਕਾਰਵਾਈ ਹੋਏਗੀ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਔਰ ਅਸੀਂ ਪਾਇਲ ਦੇ ਵਿੱਚ ਵੀ ਕੋਈ ਵੀ ਇਸ ਤਰ੍ਹਾਂ ਦਾ ਨਜਾਇਜ਼ ਕਬਜ਼ਾ ਜਿਹੜਾ ਨਹੀਂ ਹੋਣ ਦਿਆਂਗੇ। ਇਹਨਾਂ ਸਾਰਿਆਂ ਨੂੰ ਇਹੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਨਾ ਉੱਥੇ ਕਬਜ਼ਾ ਹੋਏਗਾ, ਉੱਥੇ ਸਾਂਝੇ ਮੰਤਵ ਲਈ ਜਿਹੜੀ ਉਹ ਜਗ੍ਹਾ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਵਰਤੀ ਜਾਏਗੀ।
ਚਾਂਦੀ ਜੀ, ਗੱਲ ਕਰਦੇ ਹਾਂ, ਈਓ ਸਾਹਿਬ ਨੂੰ ਮਿਲੇ ਹੋ, ਕੀ ਵਿਸ਼ਵਾਸ ਦਿਵਾਇਆ ਗਿਆ?
ਈਓ ਸਾਹਿਬ ਨੂੰ ਕੱਲੀ ਕੱਲੀ ਡਿਟੇਲ ਹੈ ਜਿਹੜੀ ਕੋਰਟ ਦੇ ਵਿੱਚ ਲੱਗੇ ਡਾਕੂਮੈਂਟਸ ਔਰ ਕੋਰਟ ਦੇ ਆਰਡਰ ਦੋਨੋਂ ਸਾਹਮਣੇ ਰੱਖ ਕੇ ਕੱਲੀ ਕੱਲੀ ਚੀਜ਼ ਸ਼ਬਦਾਂ ਦੇ ਰਾਹੀਂ ਈਓ ਸਾਹਿਬ ਨੂੰ ਸਮਝਾਈ ਹੈ ਕਿ ਐਕਸ ਪਾਰਟੀ ਡਿਗਰੀ ਜਿਹੜਾ ਤੁਹਾਡੀ ਗਲਤੀ ਨਾਲ ਹੋ ਚੁੱਕਿਆ ਹੈ, ਨੌ ਤੇਰਾਂ ਦੀ ਐਕਸ ਪਾਰਟੀ ਡਿਗਰੀ ਨੂੰ ਆਪਾਂ ਰਿਵਿਊ ਪਟੀਸ਼ਨ ਪਾ ਕੇ ਦੁਬਾਰਾ ਤੋਂ ਚੈਲੰਜ ਵੀ ਕਰ ਸਕਦੇ ਹਾਂ। ਔਰ ਉਸ ਦੇ ਬਾਵਜੂਦ ਜਿਹੜੀ ਇਹ ਬੰਦੇ ਚਾਰ ਸੌ ਵੀਹ ਕਰ ਰਹੇ ਨੇ, ਡਾਕੂਮੈਂਟ ਕਿਸੇ ਹੋਰ ਜਗ੍ਹਾ ਦੇ, ਪ੍ਰੂਫ ਕਿਸੇ ਹੋਰ ਜਗ੍ਹਾ ਦੇ ਔਰ ਦੱਬਣ ਲਈ ਕਿਸੇ ਹੋਰ ਪਲਾਟ ਦੇ ਉੱਤੇ ਅੱਖ ਰੱਖੀ ਬੈਠੇ ਨੇ, ਚਾਰ ਸੌ ਵੀਹ ਦਾ ਪਰਚਾ ਵੀ ਬਣਦਾ ਹੈ। ਨਗਰ ਕੌਂਸਲ ਉਸ ਦੀ ਕਾਰਵਾਈ ਵੀ ਸ਼ੁਰੂ, ਪੈਰਵਾਈ ਵੀ ਸ਼ੁਰੂ ਕਰੇ ਔਰ ਨਗਰ ਕੌਂਸਲ ਕੋਰਟ ਦੇ ਵਿੱਚ ਵੀ ਇਸ ਨੂੰ ਆਪਣੀ ਪੈਰਵਾਈ ਨੂੰ ਸ਼ੁਰੂ ਕਰੇ, ਤਾਂ ਕਿ ਉਸ ਸਾਰੇ ਸੱਤ ਨੰਬਰ ਵਾਰਡ ਦੇ ਸ਼ਹਿਰ ਵਾਸੀਆਂ ਨੂੰ ਜਿਹੜਾ ਸੁਖਾਵਾਂ ਮਾਹੌਲ ਹੈ ਜਿਹੜਾ ਉਹਨਾਂ ਨੂੰ ਮਿਲ ਸਕੇ।
ਗੱਲ ਕਰਦੇ ਹਾਂ, ਜੇ ਪ੍ਰਸ਼ਾਸਨ ਵੱਲੋਂ ਫੇਰ ਵੀ ਲੋੜੀਂਦਾ ਕਦਮ ਨਹੀਂ ਚੁੱਕੇ ਗਏ, ਅਗਲੀ ਕਾਰਵਾਈ ਕੀ ਹੈ?
ਪ੍ਰਸ਼ਾਸਨ ਵੱਲੋਂ ਜੇ ਲੋੜੀਂਦਾ ਕਾਰਵਾਈ ਕੋਈ ਵੀ ਨਾ ਚੱਕੀ ਗਈ ਤਾਂ ਸਰਕਾਰ ਦੀ ਮਨਸ਼ਾ ਸਾਫ਼ ਹੈ, ਇਹ ਈਓ ਜ਼ਿੰਮੇਵਾਰ ਹੋਏਗਾ ਕਿ ਈਓ ਸਾਹਿਬ ਸੋਚਣ ਕਿ ਜੇਕਰ ਅਸੀਂ ਅੱਜ ਸਹੀ ਨੂੰ ਸਹੀ ਨਹੀਂ ਕਹਿਣ ਦਾ ਮਾਦਾ ਰੱਖ ਸਕਦੇ ਤਾਂ ਫਿਰ ਭਗਵੰਤ ਮਾਨ ਦੀ ਸਰਕਾਰ ਆ, ਇੱਥੋਂ ਆਪਣੀ ਛੁੱਟੀ ਕਰਨ।
ਸੰਦੀਪ ਜੀ, ਤੁਸੀਂ ਵੀ ਵਾਰਡ ਨਿਵਾਸੀਆਂ ਦੇ ਨਾਲ ਪਹੁੰਚੋ, ਕੀ ਕਹਿਣਾ ਚਾਹੋਗੇ?
ਜਿਹੜਾ ਇਹ ਨਗਰ ਕੌਂਸਲ ਦਾ ਤੁਸੀਂ ਮਾਮਲਾ, ਅਸਲ ਵਿੱਚ ਇਹ ਮਾਮਲਾ ਕੋਈ ਡੇਢ ਵਿਸਵੇ ਦਾ ਨਹੀਂ, ਇਹ ਮਾਮਲਾ ਇਹੋ ਜਿਹੇ ਪਤਾ ਨਹੀਂ ਕਿੰਨੇ ਕੁ ਸ਼ਹਿਰ ਦੇ ਵਿੱਚ ਇਸ ਢੰਗ ਨਾਲ ਨਜਾਇਜ਼ ਕਬਜ਼ੇ ਹੋਏ ਹੋਣਗੇ, ਬਿਲਕੁਲ ਮਿਲੀ ਭੁਗਤ ਦੇ ਨਾਲ। ਕੋਈ ਇਕੱਲਾ ਗੁਰਮੇਲ ਸਿੰਘ ਦਾ ਮਾਮਲਾ ਨਹੀਂ ਇਹ। ਗੁਰਮੇਲ ਸਿੰਘ ਇੱਕ ਕਲਰਕ ਆ, ਉਹਦੀ ਕਿੰਨੀ ਕੁ ਹਿੰਮਤ ਆ ਕਿ ਮੌਜੂਦਾ ਵਿਧਾਇਕ ਤੋਂ ਬਗੈਰ, ਈਓ ਤੋਂ ਬਗੈਰ ਉਹ ਐਡੇ ਵੱਡੇ ਮਾਮਲੇ ਦਾ ਰਿਸਕ ਲੈ ਜਵੇ। ਦੇਖੋ, ਮਿਊਨਿਸਪੈਲਿਟੀ ਕੋਰਟਾਂ ਦੇ ਵਿੱਚ ਆਪਣੇ ਵਕੀਲਾਂ ਨੂੰ ਪੈਸੇ ਵੀ ਜਾਰੀ ਹੋਏ ਹੋਣਗੇ, ਵਕੀਲ ਨੂੰ ਪੈਸੇ ਵੀ ਦਿੱਤੇ ਹੋਣਗੇ, ਕਾਗਜ਼ਾਂ ਦਾ ਖਰਚਾ ਵੀ ਮਿਊਨਿਸਪੈਲਿਟੀ ਦੇ ਖਾਤੇ 'ਚ ਪਿਆ ਹੋਣਾ, ਔਰ ਹਰ ਡੇਟ ਦੇ ਉੱਤੇ ਉਹ ਸਮਨਿੰਗ ਵੀ ਹੁੰਦੀ ਰਹੀ ਆ। ਇਸ ਕਰਕੇ ਜਿਹੜਾ ਇਹ ਡੇਢ ਵਿਸਵੇ ਦਾ ਪਲਾਟ ਆ, ਇਹ ਇੱਕ ਪ੍ਰੀ ਪਲਾਂਟ ਪ੍ਰੋਗਰਾਮ ਦੇ ਨਾਲ ਦੱਬਣ ਦਾ ਉਸ ਵਕਤ ਦੇ ਨੁਮਾਇੰਦਿਆਂ ਦਾ ਰਲ ਕੇ ਪ੍ਰੋਗਰਾਮ ਸੀ। ਤੇ ਉਸ ਤੋਂ ਬਾਅਦ ਹੁਣ ਉਸ ਤੋਂ ਵੀ ਵੱਡੀ ਗੱਲ, ਜਿਹੜਾ ਮੌਜੂਦਾ ਈਓ ਸਾਹਿਬ ਨੇ, ਇਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਇਸ ਦਾ ਕੋਈ ਕੇਸ ਚੱਲਦਾ। ਈਓ ਸਾਹਿਬ ਕਹਿੰਦੇ ਮੈਂ ਆਪਣੇ ਕਲਰਕ ਤੋਂ ਜਿਹੜੇ ਮੌਜੂਦਾ ਤੋਂ ਰਿਪੋਰਟ ਮੰਗਾਈ ਵੀ ਆਪਣਾ ਕੋਈ ਕੋਰਟ 'ਚ ਕੇਸ ਚੱਲਦਾ, ਉਹਨੇ ਰਿਪੋਰਟ ਦਿੱਤੀ ਜੀ ਕੋਈ ਕੇਸ ਨਹੀਂ ਚੱਲਦਾ। ਕੱਲਾ ਗੁੰਮਰਾਹ ਬੁੱਧ ਰਾਮ ਉਹਨਾਂ ਨੇ ਨਹੀਂ ਕਰਿਆ, ਗੁੰਮਰਾਹ ਮੌਜੂਦਾ ਕਲਰਕ ਨੇ ਵੀ ਕਰਿਆ। ਅਗਰ ਮੌਜੂਦਾ ਕਲਰਕ ਐਸ ਚੱਲਦੇ ਸਮੇਂ 'ਚ ਵੀ ਈਓ ਸਾਹਿਬ ਨੂੰ ਸਹੀ ਦੱਸ ਦਿੰਦਾ ਜੀ ਕੇਸ ਚੱਲਦਾ, ਤਾਂ ਨਵਾਂ ਵਕੀਲ ਕਰਕੇ ਅਪੀਅਰ ਹੋਇਆ ਜਾ ਸਕਦਾ ਸੀ। ਮਨਸ਼ਾ ਸਾਫ਼ ਆ, ਪਹਿਲੀ ਗੌਰਮੈਂਟ ਦੀ ਵੀ, ਹੁਣ ਵਾਲੀ ਦੀ ਵੀ, ਰਲ ਕੇ ਜਾਇਦਾਦਾਂ ਹੜੱਪਣੀਆਂ। ਤੁਸੀਂ ਦੇਖ ਰਹੇ ਹੋ ਕਿਵੇਂ ਆਪਣੇ ਇਲਾਕੇ 'ਚ ਕਬਜ਼ੇ ਹੋ ਰਹੇ ਨੇ, ਇਹ ਛੋਟਾ ਕਬਜ਼ਾ, ਉਹ ਵੱਡਾ ਕਬਜ਼ਾ। ਮਨਸ਼ਾ ਬਿਲਕੁਲ ਸਾਫ਼ ਆ ਨਜਾਇਜ਼ ਕਬਜ਼ੇ ਕਰਾਉਣ ਦੀ, ਮਨਸ਼ਾ ਸਾਫ਼ ਆ ਰਲ ਕੇ ਲੁੱਟਣ ਦੀ, ਮਨਸ਼ਾ ਬਿਲਕੁਲ ਸਾਫ਼ ਆ ਨਜਾਇਜ਼ ਥਾਵਾਂ ਉੱਤੇ ਕਬਜ਼ਾ ਕਰਨ ਦੀ। ਜਿਸ ਮਿਊਨਿਸਪੈਲਿਟੀ ਨੂੰ ਇਹ ਨਹੀਂ ਪਤਾ ਜੀ ਉਹਨੂੰ, ਉਹ ਮੈਨੂੰ ਕਹਿੰਦੇ ਜੀ ਸਾਨੂੰ ਤਾਂ ਇਹੀ ਨਹੀਂ ਪਤਾ ਪਲਾਟ ਕਿਹਦਾ, ਉਹ ਉਹ ਸਾਡੇ ਖਾਤੇ 'ਚ ਹੀ ਨਹੀਂ। ਇਸ ਕਰਕੇ ਮਾੜੀ ਗੱਲ ਆ ਜੀ।
ਗੱਲ ਕਰਦੇ ਹਾਂ ਜੀ, ਅਧਿਕਾਰੀਆਂ ਨੂੰ ਮਿਲਿਓ, ਕੀ ਵਿਸ਼ਵਾਸ ਦਵਾਇਆ ਗਿਆ?
ਦੇਖੋ, ਅਧਿਕਾਰੀਆਂ ਨੇ ਉਹੀ ਜੋ ਪਹਿਲਾਂ ਸੀ ਵਿਸ਼ਵਾਸ, ਉਹਨਾਂ ਨੇ ਇਹ ਕਿਹਾ ਜੀ ਅਸੀਂ ਲੀਗਲ ਐਡਵਾਈਸ ਲਵਾਂਗੇ, ਲੀਗਲ ਸੈੱਲ ਨਾਲ ਗੱਲ ਕਰਾਂਗੇ। ਜਦੋਂ ਕਿ ਐਡਵਾਈਸ ਲੈਣ ਦੀ ਲੋੜ ਹੀ ਨਹੀਂ। ਇਹ ਜਿਹੜਾ ਕੇਸ ਆ, ਇਸ ਨਕਸ਼ੇ ਦੇ ਮੁਤਾਬਕ ਉਹਨਾਂ ਦਾ ਆਲਰੇਡੀ ਪਹਿਲਾਂ ਹੀ ਕਬਜ਼ਾ, ਉਹ ਡੇਢ ਵਿਸਵਾ ਨਾ ਇਸ ਕੇਸ ਦੇ ਵਿੱਚ ਆਉਂਦਾ, ਨਾ ਇਸ ਨਕਸ਼ੇ ਦੇ ਵਿੱਚ ਆਉਂਦਾ, ਤੇ ਇਸ ਕਰਕੇ ਉਹਦੇ ਉੱਤੇ ਤਾਂ ਪਰਚਾ ਬਣਦਾ। ਪਰਚਾ ਮੌਜੂਦਾ ਅਧਿਕਾਰੀਆਂ ਤੇ ਵੀ ਬਣਦਾ, ਜਿਨ੍ਹਾਂ ਨੇ ਈਓ ਸਾਹਿਬ ਨੂੰ ਵੀ ਗੁੰਮਰਾਹ ਕਰਿਆ, ਪ੍ਰਧਾਨ ਸਾਹਿਬ ਨੂੰ ਵੀ ਗੁੰਮਰਾਹ ਕਰਿਆ। ਇਸ ਕਰਕੇ ਅੱਜ ਅਸੀਂ ਆਏ ਸੀ, ਆਪਣੀ ਅਸੀਂ ਮੰਗ ਰੱਖੀ, ਆਪਣੀ ਗੱਲ ਰੱਖੀ। ਈਓ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਵੀ ਉਹ ਨਜਾਇਜ਼ ਕਬਜ਼ਾ ਨਹੀਂ ਹੋਣ ਦਿੱਤਾ ਜਾਊਗਾ। ਅਗਰ ਉਹ ਆਪਣੇ ਭਰੋਸੇ ਤੇ ਸਹੀ ਉਤਰਦੇ ਨੇ ਤਾਂ ਉਹਨਾਂ ਦਾ ਧੰਨਵਾਦ, ਨਹੀਂ ਲੋਕ ਜਨਤਾ ਆਪਣਾ ਰਸਤਾ ਆਪ ਤੈਅ ਕਰੂਗੀ।
ਈਓ ਸਾਹਿਬ, ਇੱਕ ਵਾਰਡ ਨੰਬਰ ਸੱਤ ਦੇ ਲੋਕਾਂ ਵੱਲੋਂ ਤੁਹਾਡੇ ਦਫ਼ਤਰ ਦਾ ਘਿਰਾਵ ਕੀਤਾ ਗਿਆ ਸੀ ਇੱਕ ਮਾਮਲੇ ਦਾ ਮੁੱਦਾ ਚੁੱਕ ਕੇ, ਕੀ ਕਹਿਣਾ ਚਾਹੋਗੇ?
ਵੀ ਦੇਖੋ, ਘਿਰਾਓ ਤਾਂ ਨਹੀਂ ਸੀਗਾ ਇਹ, ਆਪਾਂ ਕਹਿ ਸਕਦੇ ਇਹਨੂੰ ਬ- ਆਪਣਾ ਦੱਸਣ ਆਏ ਸੀ ਕਿ ਜੋ ਇਸ਼ੂ ਹੈਗਾ ਉੱਥੇ, ਇਹ ਪਹਿਲਾਂ ਵੀ ਸਾਡੇ ਧਿਆਨ 'ਚ ਸੀਗਾ ਤੇ ਇਹਦੀ ਜੋ ਕਾਰਵਾਈ ਆ ਉਹ ਚੱਲ ਰਹੀ ਹੈ, ਲੀਗਲ ਪ੍ਰੋਸੀਜਰ ਜੋ ਇਹਦਾ ਹੈਗਾ।
ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਜੀ, ਜਿਸ ਵਿਅਕਤੀ ਵੱਲੋਂ ਦਸਤਾਵੇਜ਼ ਜਾਲੀ ਲਾ ਕੇ ਪਲਾਟ ਹੜੱਪਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਸੌਰੀ ਨਗਰ ਕੌਂਸਲ ਪਾਇਲ ਵੱਲੋਂ ਉਸ ਤੇ ਕਾਰਵਾਈ ਕਰਵਾਈ ਜਾਏਗੀ?
ਹਾਂਜੀ ਹਾਂ, ਬਿਲਕੁਲ, ਲੀਗਲੀ ਜੋ ਵੀ ਬਣਦਾ ਹੋਏਗਾ ਉਸ ਤੇ ਹੋਏਗਾ।
ਤੇ ਹੁਣ ਜਿਹੜਾ ਇਹਨਾਂ ਲੋਕਾਂ ਨੂੰ ਇੱਕ ਵਿਸ਼ਵਾਸ ਦਵਾਇਆ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਾਰਵਾਈ ਹੋ ਜਾਏਗੀ, ਕਿੰਨੇ ਸਮੇਂ ਤੱਕ ਹੋ ਜਾਏਗੀ?
ਦੇਖੋ, ਲੀਗਲ ਪ੍ਰੋਸੀਜਰ ਆ, ਕੋਰਟ ਦੇ ਥਰੂ ਹੋਏਗੀ, ਉਹ ਸਮਾਂ ਉਸ ਹਿਸਾਬ ਨਾਲ ਹੀ ਹੋਏਗਾ। ਸਾ- ਸਾਡੇ ਵੱਲੋਂ ਕੋਈ ਉਹ ਨਹੀਂ ਹੈਗੀ।
ਇਸ ਤੋਂ ਪਹਿਲਾਂ ਸਰ ਕੀ ਅਹ, ਇਸ ਤੋਂ ਪਹਿਲਾਂ ਜਿਹੜੀ ਲੀਗਲੀ ਕਾਰਵਾਈ ਆ, ਕੀ ਕਾਰਵਾਈ ਆਰੰਭੀ ਗਈ ਸੀ?
ਨਹੀਂ, ਇਸ ਤੋਂ ਪਹਿਲਾਂ ਤਾਂ ਜੋ ਕੋਰਟ ਦਾ ਐਕਸ ਪਾਰਟੀ ਡਿਕਰੀ ਸੀ ਨਾ, ਉਹਦੇ ਮੁਤਾਬਕ ਅਸੀਂ ਕਰਿਆ ਸੀਗਾ ਤੇ ਪਰ ਉਹਦੇ ਵਿੱਚੋਂ ਕੋਈ ਨਵੀਆਂ ਲਿਟੀਗੇਸ਼ਨ ਨਿਕਲ ਰਹੀਆਂ ਨੇ, ਉਹਦੇ ਮੁਤਾਬਕ ਅਸੀਂ ਦੁਬਾਰਾ ਕਾਨੂੰਨੀ ਰਾਏ ਲੈ ਕੇ ਇਹਤੇ ਕਾਰਵਾਈ ਕਰਾਂਗੇ।